ਹੁਣ ਲਾਭ ਸਿੰਘ ਦਾ ਲਾਭ ਹੋਵੇਗਾ ਲੋਹੀਆਂ ਵਾਲਿਆਂ ਨੂੰ। ਸਭ ਤੋਂ ਨੇੜੇ ਦੀ ਸਰਕਾਰ ਹੁੰਦੀ ਹੈ ਪੁਲਿਸ ਜਾਂ ਥਾਣਾ, ਤੇ ਲੋਹੀਆਂ 'ਚ ਨਵੇਂ ਥਾਣੇਦਾਰ ਆਏ ਹਨ ਸਰਦਾਰ ਲਾਭ ਸਿੰਘ। ਆਏ ਤਾਂ ਇਹ ਪਹਿਲਾਂ ਵੀ ਸੀ, ਪਰੰਤੂ ਜਦ ਤੱਕ ਇਹ ਸ਼ਹਿਰ ਜਾਂ ਇਲਾਕੇ ਦੀਆਂ ਸਮੱਸਿਆਵਾਂ ਤੋਂ ਜਾਣੂ ਹੁੰਦੇ, ਇਹ ਬਦਲ ਗਏ, ਯਾਨੀ ਮਹੀਨੇ ਬਾਅਦ ਹੀ ਬਦਲੀ ਹੋ ਗਈ। ਤੇ ਹੁਣ ਸਰਦਾਰ ਲਾਭ ਸਿੰਘ ਮੁੜ ਲੋਹੀਆਂ ਆ ਗਏ ਹਨ ਅਤੇ ਲੱਗਦਾ ਹੈ ਕਿ ਇਸ ਵਾਰ ਇਹਨਾਂ ਦੀ ਆਮਦ ਦਾ ਭਰਪੂਰ ਲਾਭ ਲੋਹੀਆਂ ਵਾਸੀਆਂ ਨੂੰ ਮਿਲੇਗਾ। ਇਸੇ ਮਕਸਦ ਨਾਲ ਅੱਜ ਲੋਹੀਆਂ ਥਾਣੇ ਵਿੱਚ ਥਾਣਾ ਮੁਖੀ ਸਰਦਾਰ ਲਾਭ ਸਿੰਘ ਨੇ ਸ਼ਹਿਰ ਦੇ ਪੱਤਰਕਾਰ ਭਾਈਚਾਰੇ ਨਾਲ ਇੱਕ ਸਦਭਾਵਨਾ ਮਿਲਣੀ ਕੀਤੀ ਅਤੇ ਸ਼ਹਿਰ ਨੂੰ ਦਰਪੇਸ਼ ਸਮੱਸਿਆਵਾਂ ਉੱਪਰ ਖੁੱਲ੍ਹ ਕੇ ਵਿਚਾਰ ਚਰਚਾ ਕੀਤੀ। ਇਹਨਾਂ ਸਮੱਸਿਆਵਾਂ ਵਿੱਚ ਸ਼ਹਿਰ ਵਿੱਚ ਟ੍ਰੈਫਿਕ ਦੀ ਸਮੱਸਿਆ, ਨਸ਼ਿਆਂ ਦੇ ਕਾਰੋਬਾਰ ਦੀ ਸਮੱਸਿਆ, ਮਨਚਲੇ ਨੌਜਵਾਨਾਂ ਵੱਲੋਂ ਮੋਟਰਸਾਈਕਲ ਅਤੇ ਪਟਾਕੇ ਪਵਾਉਣ ਦੀ ਸਮੱਸਿਆ ਅਤੇ ਲੜਕੀਆਂ ਦੇ ਸਕੂਲਾਂ ਮੂਹਰੇ ਛੁੱਟੀ ਵੇਲੇ ਮੰਡੀਰ ਜਮ੍ਹਾਂ ਹੋਣ ਦੀ ਸਮੱਸਿਆ ਵਗੈਰਾ ਵਗੈਰਾ ਸ਼ਾਮਲ ਸੀ। ਇਹਨਾਂ ਸਾਰੀਆਂ ਮੁਸ਼ਕਲਾਂ ਬਾਰੇ ਸਰਦਾਰ ਲਾਭ ਸਿੰਘ ਜੀ ਨੇ ਆਖਿਆ ਕਿ ਉਹਨਾਂ ਕੋਲ ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਨਜਿੱਠਣ ਲਈ ਰੋਡ ਮੈਪ ਤਿਆਰ ਹੈ, ਜਿਸ ਉੱਪਰ ਉਹ ਅਮਲ ਕਰਨ ਜਾ ਰਹੇ ਹਨ। ਪੇਸ਼ੇ ਖਿਦਮਤ ਹੈ ਇਸ ਬਾਰੇ ਥਾਣਾ ਮੁਖੀ ਸਰਦਾਰ ਲਾਭ ਸਿੰਘ ਨਾਲ ਹੋਈ ਵਾਰਤਾਲਾਪ ਦੇ ਕੁਝ ਅੰਸ਼।
ਜਿਹੜਾ ਮਾਨਯੋਗ ਮਾਨ ਸਰਕਾਰ ਜੀ ਨੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਆ, ਉਸ ਦੇ ਸਬੰਧ ਵਿੱਚ ਅਸੀਂ ਪੰਜਾਬ ਪੁਲਿਸ ਜਿਹੜੀ ਆ, ਸਬ ਡਿਵੀਜ਼ਨ ਸ਼ਾਹਕੋਟ, ਥਾਣਾ ਲੋਹੀਆਂ, ਆਪਣੀ ਪੂਰੀ ਮੁਸਤੈਦੀ ਨਾਲ ਜਿਹੜਾ ਵਰਕ ਕਰ ਰਹੀ ਪਈ ਹੈ। ਮੇਰੀ ਇੱਥੇ ਸੈਕੰਡ ਟਨੋਰ ਹੈਗੀ ਆ, ਮੈਂ ਲੱਗਾ ਹੋਇਆ ਸੈਕੰਡ ਵਾਰੀ ਤੇ ਤਨਦੇਹੀ ਨਾਲ ਜਿਹੜਾ ਮੈਂ ਵਰਕ ਕਰਦਾ ਪਿਆ ਵਾਂ। ਤੇ ਨਸ਼ਾ ਪ੍ਰਤੀ ਹੈ ਵੀ ਕੋਈ ਵੀ ਜਿਹੜਾ ਬੰਦਾ ਅਨਸਰ, ਗੰਦਾ ਅਨਸਰ ਹੈ ਜਿਹਨੂੰ ਕਹਿ ਸਕਦੇ ਆਪਾਂ, ਉਹ ਬਖਸ਼ਿਆ ਨਹੀਂ ਜਾਏਗਾ। ਉਹਨਾਂ ਨੂੰ ਇਹ ਵੀ ਜਾਂ ਤਾਂ ਉਹ ਏਰੀਆ ਛੱਡ ਜਾਣਗੇ ਤੇ ਜਾਂ ਫਿਰ ਸਿੱਧੀ ਲਾਈਨ ਤੇ ਪੈ ਜਾਣਗੇ। ਜਿਹੜਾ ਕੋਈ ਨਸ਼ਾ ਲੈਂਦਾ ਵਾ ਜਾਂ ਪੀਣ ਵਾਲਾ, ਅਸੀਂ ਉਹਦੇ ਨਾਲ ਉਹਦੇ ਨਾਲ ਖੜ੍ਹੇ ਆ ਕਿ ਉਹੀ ਉਹਨੂੰ ਕੋਸ਼ਿਸ਼ ਕਰਾਂਗੇ ਵੀ ਅਸੀਂ ਉਹਨੂੰ ਕਿਤੇ ਨਾ ਕਿਤੇ ਦਾਖਲ ਕਰਾਈਏ। ਜਿਹੜੇ ਵੇਚਣ ਵਾਲਾ ਵਾ, ਉਹਨੂੰ ਸਰੀਖ ਆਪਾਂ ਪਿੱਛੇ ਜੇਲ੍ਹ ਦੇ ਭੇਜਿਆ ਜਾਵੇ, ਸਪੈਸ਼ਲੀ ਹੈਗਾ। ਦੂਜਾ ਅੱਜ ਮੇਰੇ ਕੋਲ ਸਪੈਸ਼ਲੀ ਸੀਗਾ ਕਿ ਤੁਸੀਂ ਟ੍ਰੈਫਿਕ ਬਾਰੇ ਦੱਸਿਆ ਵਾ ਲੋਕਲ, ਉਹਦਾ ਵੀ ਜਿਹੜਾ ਅਸੀਂ ਅੱਜ ਤੋਂ ਹੀ ਸ਼ੁਰੂ ਕਰਾਂਗੇ ਵਰਕ। ਉਹ ਪਬਲਿਕ ਨੂੰ ਜਿਹੜੀ ਉਹ ਮੈਨੂੰ ਕਰੀਬ ਇੱਕ ਮਹੀਨਾ ਹੋ ਗਿਆ ਜਿਹਦੇ ਵਿੱਚ ਮੈਂ ਐਨ ਡੀ ਦੇ ਅੱਠ ਮੁਕੱਦਮੇ ਦਰਜ ਕੀਤੇ ਆ ਤੇ ਅੱਠ ਦੇ ਅੱਠ ਹੀ ਵਿੱਚ ਹੀ ਮੈਂ ਮੁਕੱਦਮਿਆਂ ਦੀ ਅਰੈਸਟ ਪਾਈ ਆ। ਬੜੀ ਕਲੀਅਰ ਗੱਲ ਆ ਕਿ ਜਿਹੜੀ ਐਸ ਡੀ ਪੁਲਿਸ ਹੈ, ਕਿਸੇ ਵੀ ਡਿਸਟ੍ਰਿਕਟ ਦੀ ਹੈਗੀ ਆ, ਉਹ ਬਿਲਕੁਲ ਇਸ ਇਸ ਮੂਡ 'ਚ ਆ ਚੁੱਕੀ ਆ ਵੀ ਲੱਕ ਤੋੜਨਾ ਕਿ ਅਸੀਂ ਮਾਰ ਹੀ ਦੇਣਾ। ਲੱਕ ਤੋੜਨ ਵਾਲੀ ਤਾਂ ਬਹੁਤ ਦੂਰ ਦੀ ਗੱਲ ਆ, ਅਸੀਂ ਮਾਰ ਹੀ ਦੇਣਾ ਜਿਹੜਾ ਵੀ ਬੰਦਾ ਹੈਗਾ ਇਹੋ ਜਿਹਾ, ਕਿ ਉਹ ਫਿਰ ਅੱਗੇ ਜ਼ਰੂਰਤ ਹੀ ਨਾ ਕਰੇ ਕਿ ਆਪਾਂ ਗਾ ਇਹ ਵਰਕ ਕਰਨਾ ਜਾਂ ਕੋਈ ਆਪਾਂ ਇਹੋ ਜਿਹਾ ਨਸ਼ਾ ਵੇਚਣਾ। ਪੀਲੇ ਪੰਜੇ ਵਾਲੀ ਜਿਹੜੀ ਗੱਲ ਹੈ ਜੀ, ਉਹਦੇ ਵਿੱਚ ਆਪਾਂ ਉਹ ਤਸਦੀਕ ਕਰਦੇ ਪਏ ਆ। ਸਾਡੀ ਉਹਦੇ ਵਿੱਚ ਪ੍ਰੋਸੈਸ ਜਾਰੀ ਆ ਕਿ ਜਿਹੜਾ ਬੰਦਾ ਡਰੱਗ ਦੇ ਮਾਮਲੇ ਦੇ ਵਿੱਚ ਜਿਹਨੇ ਪ੍ਰਾਪਰਟੀ ਬਣਾਈ ਹੈਗੀ ਆ, ਤੇ ਉਹ ਤਸਦੀਕ ਕਰਨ ਤੋਂ ਬਾਅਦ ਜਿਹੜਾ ਫਿਰ ਉਹ ਵਰਕ ਹੋਏਗਾ। ਪੀਲੇ ਪੰਜੇ ਵਾਲਾ ਕੱਟ ਨਹੀਂ ਹੋਏਗੀ, ਜਿਹੜਾ ਆ ਗਿਆ ਤੇ ਉਹਦੇ ਤੇ ਪੀਲਾ ਪੰਜਾ ਚੱਲੇਗਾ ਹੀ ਚੱਲੇਗਾ।
ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖ ਰਹੇ ਸੀ Baat Punjab Di। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।